ਅਸੀਂ ਗੁਰੂਆਂ ਨੂੰ ਮੰਨਦੇ ਹਾਂ, ਪਰ ਮੰਨਦੇ ਨਹੀਂ। ਇੱਕ ਸਵਾਲ ਹੈ ਜੋ ਸੁਣਨ ਵਿੱਚ ਬਹੁਤ ਹੀ ਸੌਖਾ ਲੱਗਦਾ ਹੈ ਤੇ ਸਰਲ ਹੈ, ਪਰ ਮੰਨਣ ਵਿੱਚ ਬਹੁਤ ਹੀ ਔਖਾ। ਅਸੀਂ ਕਹਿੰਦੇ ਹਾਂ ਗੁਰੂ ਸਾਹਿਬ ਸਾਡੇ ਲਈ ਸਭ ਕੁਝ ਨੇ, ਪਰ ਕੀ ਸੱਚਮੁੱਚ ਗੁਰੂਆਂ ਨੂੰ ਮੰਨਦੇ ਵੀ ਹਾਂ? ਰੁਕੋ, ਇਹ ਵੀਡੀਓ ਉੱਤੇ ਨਹੀਂ, ਸਾਡੇ ਸਵਾਲ ਤੇ ਸਵਾਲ ਹੈ, ਕਿਉਂਕਿ ਮੱਥਾ ਟੇਕਣਾ ਇੱਕ ਗੱਲ ਹੈ, ਗੁਰੂ ਦੀ ਗੱਲ ਮੰਨਣਾ ਦੂਜੀ। ਅਸੀਂ ਗੁਰਦੁਆਰੇ ਜਾਂਦੇ ਹਾਂ, ਅਰਦਾਸ ਕਰਦੇ ਹਾਂ, ਕੜਾ ਪਹਿਨਦੇ ਹਾਂ, ਦਸਤਾਰ ਸਜਾਉਂਦੇ ਹਾਂ, ਪਰ ਜਦ ਗੁਰੂ ਕਹਿੰਦੇ ਨੇ ਸੱਚ ਬੋਲੋ, ਇਨਸਾਫ ਨਾਲ ਖੜੋ, ਨਸ਼ੇ ਤੋਂ ਦੂਰ ਰਹੋ, ਕਿਸੇ ਨੂੰ ਠੱਗੋ ਨਾ, ਉੱਥੇ ਅਸੀਂ ਕਹਿੰਦੇ ਹਾਂ ਇਹ ਅੱਜ ਦੇ ਸਮੇਂ ਵਿੱਚ ਬਹੁਤ ਮੁਸ਼ਕਿਲ ਹੈ। ਗੁਰੂਆਂ ਲਈ ਸ਼ਰਧਾ, ਸਾਡੇ ਕੋਲ ਸ਼ਰਧਾ ਹੈ ਪਰ ਹੌਸਲਾ ਨਹੀਂ। ਸ੍ਰੀ ਗੁਰੂ ਨਾਨਕ ਦੇਵ ਜੀ, ਜੋ ਸਿੱਖਾਂ ਦੇ ਪਹਿਲੇ ਗੁਰੂ ਹਨ, ਉਹ ਕਹਿੰਦੇ ਨੇ ਸੱਚ ਉੱਚਾ ਹੈ, ਪਰ ਅੱਜ ਅਸੀਂ ਕਹਿੰਦੇ ਹਾਂ ਸੱਚ ਬੋਲਾਂਗੇ ਤਾਂ ਨੁਕਸਾਨ ਹੋ ਜਾਵੇਗਾ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੋ ਕਹਿੰਦੇ ਨੇ ਜ਼ੁਲਮ ਅੱਗੇ ਨਾ ਝੁਕੋ, ਪਰ ਅੱਜ ਅਸੀਂ ਕਹਿੰਦੇ ਹਾਂ ਛੱਡੋ ਯਾਰ, ਆਪਣਾ ਕੰਮ ਬਣਦਾ, ਆਪਾਂ ਕਿਸੇ ਤੋਂ ਕੀ ਲੈਣਾ। ਗੁਰੂਆਂ ਦੀ ਸਿੱਖਿਆ ਸਾਡੀ ਜ਼ਿੰਦਗੀ ਬਦਲ ਸਕਦੀ ਹੈ, ਪਰ ਅਸੀਂ ਉਸ ਨੂੰ ਸਿਰਫ ਕੋਟ ਬਣਾਇਆ ਹੈ ਜੋ ਲੋੜ ਪੈਣ ਤੇ ਪਾ ਲਿਆ ਜਾਂਦਾ ਹੈ ਤੇ ਬਾਅਦ ਵਿੱਚ ਫਿਰ ਕਿੱਲੀ ਤੇ ਟੰਗ ਦਿੰਦੇ ਹਾਂ। ਸਿੱਖੀ ਸਿਰਫ ਪਹਿਰਾਵਾ ਨਹੀਂ, ਇੱਕ ਰੋਜ਼ ਦਾ ਇਮਤਿਹਾਨ ਹੈ। ਜੋ ਗਲਤ ਹੋ ਰਿਹਾ ਹੋਵੇ, ਕੀ ਅਸੀਂ ਉਸ ਨੂੰ ਬੋਲਦੇ ਹਾਂ ਕਿ ਇਹ ਗਲਤ ਹੋ ਰਿਹਾ ਹੈ? ਜਦੋਂ ਕੋਈ ਕਮਜ਼ੋਰ ਹੋਵੇ, ਕੀ ਅਸੀਂ ਉਸ ਦੇ ਨਾਲ ਖੜ੍ਹਦੇ ਹਾਂ? ਅਸੀਂ ਉਸ ਦੀ ਬਾਂਹ ਫੜਦੇ ਹਾਂ ਮਾੜੇ ਵਕਤ? ਬਿਲਕੁਲ ਨਹੀਂ। ਜਦ ਨਸ਼ਾ, ਝੂਠ, ਫਰੇਬ ਆਵੇ, ਕੀ ਅਸੀਂ ਇਨਕਾਰ ਕਰਦੇ ਹਾਂ? ਬਿਲਕੁਲ ਨਹੀਂ। ਗੁਰੂਆਂ ਨੂੰ ਮੰਨਣਾ ਇੱਕ ਦਿਨ ਦਾ ਕੰਮ ਨਹੀਂ, ਇਹ ਹਰ ਦਿਨ ਦੀ ਚੋਣ ਹੈ। ਇਹ ਵੀਡੀਓ ਕਿਸੇ ਨੂੰ ਨੀਵਾਂ ਨਹੀਂ ਦਿਖਾਉਂਦੀ, ਕਿਸੇ ਨੂੰ ਟਾਰਗੇਟ ਨਹੀਂ ਕਰਦੀ, ਇਹ ਸਾਨੂੰ ਦਰਪਣ ਦਿਖਾਉਂਦੀ ਹੈ ਕਿ ਅਸੀਂ ਕਿੱਥੇ ਖੜ੍ਹੇ ਹਾਂ। ਅਸੀਂ ਪੁੱਛਦੇ ਹਾਂ ਪੰਜਾਬ ਕਿਉਂ ਪਿੱਛੇ ਰਹਿ ਗਿਆ, ਪਰ ਅਸਲ ਸਵਾਲ, ਅਸੀਂ ਕਦੋਂ ਗੁਰੂ ਤੋਂ ਦੂਰ ਹੋ ਗਏ? ਜਦ ਸਿੱਖੀ ਸਟੇਟਸ ਬਣ ਗਈ ਤੇ ਸਿਦਕ ਗਾਇਬ ਹੋ ਗਿਆ। ਜਦ ਗੁਰੂ ਦੀ ਬਾਣੀ ਸਿਰਫ ਸੁਣੀ ਗਈ, ਜਿੱਤੀ ਨਹੀਂ ਗਈ। ਗੁਰੂਆਂ ਨੂੰ ਮੰਨਣਾ, ਸੱਚ ਨਾਲ ਜੀਣਾ, ਗਲਤ ਦੇ ਖਿਲਾਫ ਖੜ੍ਹਾ ਹੋਣਾ, ਡਰ ਨੂੰ ਕਹਿਣਾ ਨਹੀਂ, ਆਪਣਾ ਕਿਰਦਾਰ ਸਾਫ਼ ਰੱਖਣਾ। ਗੁਰੂ ਇਹ ਨਹੀਂ ਪੁੱਛਦੇ ਤੂੰ ਕਿੰਨੀ ਵਾਰ ਮੱਥਾ ਟੇਕਿਆ, ਕਿੰਨੀਆਂ ਮੱਸਿਆ ਵੇਖੀਆਂ, ਕਿੰਨੀਆਂ ਸੰਗਰਾਂਦਾਂ ਵੇਖੀਆਂ। ਗੁਰੂ ਪੁੱਛਦੇ ਨੇ ਤੂੰ ਕਿੰਨੀ ਵਾਰ ਸੱਚ ਦੇ ਨਾਲ ਖੜਿਆ। ਅਸੀਂ ਅਜੇ ਵੀ ਕਹਿੰਦੇ ਹਾਂ ਗੁਰੂ ਮੇਰੇ ਨਾਲ ਨੇ, ਪਰ ਅਸਲ ਸਵਾਲ, ਕੀ ਅਸੀਂ ਗੁਰੂ ਦੇ ਨਾਲ ਹਾਂ? ਜੇ ਅੱਜ ਅਸੀਂ ਸਿਰਫ ਇਸ ਇੱਕ ਗੱਲ ਮੰਨ ਲਈਏ ਕਿ ਸਿੱਖੀ ਸੁੱਖ ਨਹੀਂ ਸਿਦਕ ਮੰਗਦੀ ਹੈ, ਤਾਂ ਸਭ ਕੁਝ ਬਦਲ ਸਕਦਾ ਹੈ। ਜੇ ਇਹ ਵੀਡੀਓ ਤੁਹਾਨੂੰ ਥੋੜ੍ਹਾ ਵੀ ਅੰਦਰੋਂ ਹਿਲਾ ਗਈ ਤਾਂ ਇਸ ਨੂੰ ਸ਼ੇਅਰ ਕਰੋ, ਕਿਉਂਕਿ ਗੁਰੂ ਨੂੰ ਮੰਨਣਾ ਬੋਲਣ ਨਾਲ ਨਹੀਂ, ਜੀਣ ਨਾਲ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।